ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਸੱਜਣੋ ਕਿਸੇ ਦਾ ਫਾਇਦਾ ਹੁੰਦਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਮਾਨ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਨਰਿੰਦਰ ਸਿੰਘ ਦੇ ਫਾਰਮ ਤੇ ਪਹੁੰਚੇ ਆ। ਚਾਰ ਐਨੀਮਲ ਵਿਖਾਉਣੇ ਆ, ਬਣੇ ਰਹੋ ਐਂਡ ਤੱਕ। ਜਾਇਜ਼ ਤੋਂ ਜਾਇਜ਼ ਕੀਮਤ ਵਿੱਚ ਕਰਵਾਉਣੇ ਆ ਖਰੀਦਦਾਰੀ। ਅਖੀਰਲਾ ਰੇਟ 25,000 ਦੇ ਵਿੱਚ ਮੁਫਤ ਤੋਂ ਮੁਫਤ ਹੀ ਕਰਵਾ ਦਾਂਗੇ। ਉਹ ਵੇਖਿਓ 25 ਵਾਲਾ ਕਿਹੜਾ ਏ, ਰੌਣਕ ਮੇਲਾ। ਬਾਈ ਨਰਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਭਰਾਵਾਂ ਨੂੰ।
ਸਤਿ ਸ੍ਰੀ ਅਕਾਲ ਜੀ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੋਰ ਕਾਇਮ ਸਿਹਤਾਂ?
ਵਧੀਆ ਜੀ ਵਧੀਆ, ਸਭ ਠੀਕ ਠਾਕ ਜੀ।
ਠੀਕ ਹੈ ਜੀ। ਐਡਰੈਸ ਕਰੀਏ ਬਾਈ ਜੀ ਨੋਟ।
ਐਡਰੈਸ ਆਪਣਾ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਡਾਕਖਾਨਾ ਘਰਿਆਲਾ, ਪਿੰਡ ਮਾਨ।
ਹਾਂਜੀ। ਪਿੰਡ ਮਾਨ। ਹਾਂ, ਮੋਬਾਈਲ ਨੰਬਰ?
9914888419।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਮੈਂਹ ਤੋਂ ਸ਼ੁਰੂਆਤ ਕਰੀਏ ਝੋਟੀ ਤੋਂ।
ਹਾਂਜੀ, ਇਹ ਨੀਲੀ ਦੀ ਝੋਟੀ ਆ ਜੀ, ਬਹੁਤ ਸੋਹਣੀ ਝੋਟੀ ਆ।
ਦੁੱਧ ਬਾਈ ਕਿੰਨਾ ਮੌਕੇ ਦਾ?
ਦੁੱਧ ਇਹਦਾ ਵਿੱਚ 10 ਲੀਟਰ ਹੋਊਗਾ।
ਪੱਕਾ?
ਹਾਂਜੀ, ਪੱਕਾ।
ਮਗਰ ਕੱਟਾ ਕੱਟੀ?
ਮਗਰ ਜੀ ਕਟਾ, ਕਟਾ ਵੀ ਨੀਲੀ ਦਾ, ਮੱਝ ਵੀ ਨੀਲੀ ਦੀ ਆ।
ਕੱਟਾ। ਚਲੋ ਤੋਰੀਏ ਕਰਾਂ ਖੋਲ ਕੇ।
ਹਾਂਜੀ ਹਾਂਜੀ, ਤੋਰਾ ਕਰਾਉਂਦੇ ਆ ਜੀ। ਬਹੁਤ ਝੋਟੀ ਸੋਹਣੀ ਆ ਜੀ।
ਲਓ ਸੱਜਣੋ, ਮੈਂਹ ਦਾ ਕੱਦ ਵਜਨ ਫੁੱਲ ਵੱਡਾ, ਛੋਟੀ ਨਹੀਂ ਆ।
ਨੋਕ ਵਾਲਾ ਥਣ ਲੱਗਾ ਜੀ, ਪਿਓਰ ਆ।
ਸੂਆ ਸਾਡੇ ਅੰਦਾਜ਼ੇ ਨਾਲ ਕੋਈ ਪਹਿਲਾ ਦੂਜਾ ਹੀ ਹੋ ਸਕਦਾ।
ਹਾਂਜੀ ਹਾਂਜੀ।
ਲਓ ਉਹ ਕੱਟਾ ਜੇ ਟੇਢੀ ਧਾਰੀ ਵਾਲਾ। ਲਓ ਜੀ,
8 ਦਿਨ ਸੂਈ ਨੂੰ ਹੋਏ ਆ ਜੀ,
ਬਿਲਕੁਲ ਬਿਲਕੁਲ।
ਤਾਜ਼ੀ ਸੂਈ ਆ।
ਲੇਵਾ ਲੂਵਾ ਬੜਾ ਹਨਾ।
ਬੜਾ ਬੜਾ ਜੀ, ਬਹੁਤ ਸ਼ਾਨਦਾਰ ਝੋਟੀ ਆ ਜੀ।
ਇੱਧਰ ਨੂੰ ਲਿਆਇਓ ਮਾੜੀ ਜੀ, ਗਾਂਹ ਨੂੰ ਅੱਗੇ ਨੂੰ ਲਿਆਇਓ।
ਨੀਲੀ ਪਿਓਰ ਪਿਓਰ ਨੀਲੀ ਦੀ ਝੋਟੀ ਆ ਇਹ। ਨੋਕ ਵਾਲਾ ਥਣ ਲੱਗਾ ਜੀ।
ਬਿਲਕੁਲ ਬਿਲਕੁਲ। ਇਹ ਤੋਂ ਘੁਮਾ ਦਿਓ ਪਰਲੀ ਸਾਈਡ ਨੂੰ। ਬਿਲਕੁਲ ਲੇਵਾ ਪੱਧਰ ਹੈ ਨਾ।
ਹਾਂਜੀ ਹਾਂਜੀ, ਕੋਈ ਬਾਈ ਨਹੀਂ ਰੱਖਦੀ, ਕੋਈ ਕੁਛ ਨਹੀਂ ਰੱਖਦੀ।
ਮੈਂ ਵਿਖਾਇਓ ਪੂਛ, ਫੜਿਓ ਇੱਕ ਨਾ।
ਝੋਟੀ ਬਹੁਤ ਸੋਹਣੀ ਆ।
ਲਓ ਜੀ। ਤੇ ਰੇਟ ਬਾਈ ਜੀ ਕੀ ਕਰ ਦਈਏ ਇਹਦਾ?
ਰੇਟ ਦਾ ਜੀ 1.5 ਕਰਦੇ ਆ।
ਹਾਂ ਨਾ ਐਨੂੰ ਲਾ ਦਿਓ, ਲਾ ਦਿਓ, ਲਾ ਦਿਓ।
ਬਾਕੀ ਵਰਖਾ ਹੋਣ ਡਈ ਥੋੜੀ ਜੀ, ਤਦ ਕਰਕੇ ਥੋੜੀ ਪ੍ਰੋਬਲਮ ਆਉਣ ਡਈ ਆ।
ਹਾਂਜੀ ਹਾਂਜੀ, ਕੋਈ ਨਹੀਂ। ਤੇ ਹਾਂ ਨਾ ਕਿੰਨੇ ਦੀ ਕਰਨੀ ਆ?
ਕੁੱਲ 1.5 ਕਰਦੇ ਜੀ, ਜਿਹੜੀ ਦੇ ਦੇਣੀ ਆ ਪੂਰੇ ਲੱਖ ਦੀ ਦੇ ਦਿਆਂਗੇ।
ਹਾਂ ਚਲੋ ਠੀਕ ਹੈ ਨਾ,
ਹਾਂਜੀ ਹਾਂਜੀ, ਹਾਂ ਨਾ ਇਹਦੇ ਵਿੱਚੋਂ ਕੋਈ ਰੁਪਈਆ ਸਿਰ ਮਾਨਤਾ ਨਹੀਂ ਹੋਊਗਾ ਵੀ 150, ਬਾਕੀ ਹਜ਼ਾਰਾਂ ਵਾਲੀ ਗੱਲ ਨਾ ਹੋਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਆਹ ਸੂਈ ਸਾਈ ਦੂਜੇ ਨੰਬਰ ਤੇ ਆ ਗਈ। ਤੇ ਮੌਕੇ ਦਾ ਕਿੰਨਾ ਦੁੱਧ ਹੋਊਗਾ?
ਇਹਦਾ 9 ਲੀਟਰ ਦੁੱਧ ਆ ਜੀ।
ਕੱਟੀ ਮਗਰ,
ਹਾਂਜੀ, ਮਗਰ ਆ ਕੱਟੀ ਆ, ਮਹੀਨੇ ਦੀ ਸੂਈ ਆ।
ਕੱਟੀ ਚੁੰਗਣ ਦੀ। ਚਲੋ ਖੋਲ ਦੋ, ਕੋਈ ਨਹੀਂ।
ਕੋਈ ਗੱਲ ਨਹੀਂ, ਚੁੰਗਣ ਡਈ ਹੁਣ।
ਟਾਈਮ ਤਾਂ ਜੇ ਮਾਰਨਿੰਗ ਦਾ ਹੀ ਹੋਇਆ।
ਹਾਂਜੀ ਹਾਂਜੀ।
ਲਓ ਜੀ,
ਤੀਜਾ ਸੂਆ ਸੂਈ ਆ ਜੀ। ਕੋਈ ਸੂਇਆ ਨਹੀਂ, ਮੱਝ ਥੋੜੀ ਜਿਹੀ ਇਹਨਾਂ ਵੀ ਵੇਖ ਸਕਦੇ ਆ ਆਪਣੀ ਆਪ।
ਸਾਂਭੀ ਨਹੀਂ ਕਿਸੇ ਨੇ।
ਉਹ ਤੁਹਾਨੂੰ ਪਤਾ ਹੀ ਆ ਹੁਣ।
ਲੈ ਆਓ ਕੋਈ ਨਹੀਂ।
ਪਿਓਰ ਮੋਹਰਾ ਦੀ ਮੱਝ ਝੋਟੀ ਆ।
ਲਓ ਜੀ, ਥਣ ਲੇਵਾ ਕਰੋ ਚੈੱਕ ਸੱਜਣੋ। ਤੇ ਇਹਦਾ ਰੇਟ ਬਾਈ ਜੀ ਕੀ ਕਰ ਦਈਏ?
ਇਹਦਾ 75 ਕਰਦੇ ਆ ਜੀ।
ਹਾਂ ਨਾ ਜੀ?
ਹਾਂ ਨਾ ਜੀ, 70 ਦੀ ਦੇ ਦਿਆਂਗੇ।
70 ਦੀ?
ਹਾਂਜੀ ਹਾਂਜੀ, ਸਿਰ ਵਿੱਚੋਂ ਛੋਟ ਹੀ ਹੋਊਗੀ।
ਠੀਕ ਆ।
ਹਾਂਜੀ ਹਾਂਜੀ।
ਮਗਰ ਆ ਜਿਹੜੀ ਕੱਟੀ ਹੈ ਨਾ?
ਹਾਂਜੀ, ਆਹ ਕੱਟੀ ਮਹੀਨੇ ਦੀ ਸੂਈ ਆ ਜੀ।
ਠੀਕ ਆ।
ਕੱਟੀ ਬਹੁਤ ਸੋਹਣੀ ਆ।
ਠੀਕ ਹੈ ਜੀ। ਤੀਜੇ ਨੰਬਰ ਵਾਲੀ ਮੈਂਹ?
ਇਹ ਗੱਭਣ ਆ ਜੀ, ਅੱਠਵਾਂ ਮਹੀਨਾ ਨੂੰ ਲੱਗਾ ਵਾ।
ਅੱਠਵਾਂ ਮਹੀਨਾ?
ਲੱਗਾ ਵਾ।
ਹਾਂ, ਚੈੱਕ ਪਾਸ ਆ।
ਚੈੱਕ ਪਾਸ ਆ।
ਥਣਾਂ ਦੀ ਗਰੰਟੀ ਹੋਊ?
ਥਣਾਂ ਦੀ ਗਰੰਟੀ ਹੋਊ ਜੀ।
ਭਾਰ ਪਿੱਛੇ ਦੀ?
ਮੈਂ ਨਾ ਫੁੱਲ ਗਰੰਟੀ ਆ।
ਚਲੋ ਕੋਈ ਨਹੀਂ, ਖੋਲੋ।
ਹਾਂਜੀ ਹਾਂਜੀ, ਹਾਲ ਦੀ ਘੜੀ ਨਹੀਂ ਪਾਉਂਦੀ ਗਾਂ ਵੀ ਮਹਾਰਾਜ ਦੇ ਵਾਸਤੇ ਵੀ ਸਮੁੰਦਰ ਆ।
ਜੀ।
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ। ਅਜੇ ਗਰੰਟੀ ਹੈ ਜੀ ਪੂਰੀ।
ਹਾਂਜੀ ਹਾਂਜੀ। ਝੋਟੀ ਆ।
ਬਿਲਕੁਲ। ਲਓ ਜੀ, ਕਰੋ ਚੈੱਕ।
ਵਜਨ ਵਾਲੀ ਮੱਝ ਆ।
ਤੋਕੜ ਗੱਭਣ ਆ ਗਈ ਹੈ।
ਹਾਂਜੀ ਹਾਂਜੀ।
ਚੈੱਕ ਪਾਸ। ਥਣ ਪ੍ਰੋਪਰ ਚਾਰੇ ਓਕੇ ਸੱਜਣੋ।
ਹਾਂਜੀ ਹਾਂਜੀ।
ਚੌਂ ਗੁੱਠਾਂ ਤੇ ਥਣ ਕੱਲਾ ਕੱਲਾ ਆਊਗਾ, ਜਿੰਨੀ ਵਿਰਲ ਆ ਥਣਾਂ ਦੀ। ਲਓ ਜੀ। ਤੇ ਰੇਟ ਸ਼ਾਹ ਜੀ?
ਰੇਟ ਇਹਦਾ 60 ਕਰਦੇ ਆ।
ਹਾਂ ਨਾ?
ਹਾਂ ਨਾ 56,000 ਦੇ ਦਿਆਂਗੇ।
55 ਦੀ ਨਾ ਕਰੀਏ?
56 ਦੀ ਕਰ।
55 ਦੀ ਜਾਨ।
ਚਲੋ 55 ਦੀ ਕਰ ਦਿਆਂਗੇ ਜੀ, ਹਾਂ ਨਾ।
ਠੀਕ ਆ। ਆ ਆ ਗਈ ਵੈੜ ਸਿੰਗਾਂ ਵਾਲੀ।
ਹਾਂਜੀ।
ਇਹ ਵੀ ਤੋਕੜ ਗੱਭਣ ਆ?
ਹਾਂਜੀ, ਇਹ ਮੰਨ ਲਓ ਹੁਣ ਤੋਕੜ ਤੇ ਨਹੀਂ ਆ, ਬਾਕੀ ਹੁਣ ਇਹ ਨਵਾਂ ਮਹੀਨਾ ਕੱਲ ਤੋਂ ਸ਼ੁਰੂ ਕਰਮਾਂ ਵਾਲੀ ਨੂੰ, ਬਹੁਤ ਠੰਡੀ ਮਿੱਠੀ।
ਦੇਣੀ ਕੱਚੀ ਫਿਰ ਤੇ।
ਹਾਂਜੀ ਹਾਂਜੀ, ਬਸ।
ਲੈ ਆਓ।
ਥੋੜੇ ਦਿਨ ਹੀ ਬਾਅਦ ਲੈਂਦੀ ਹੁੰਦੇ।
ਨਾਵਾਂ ਸ਼ੁਰੂ ਆ ਤੇ ਫਿਰ ਤੇ ਨਾਵੇਂ ਚ ਸੂ ਪੈਂਦੀਆਂ ਨੇ ਕੋਈ।
ਉਹ ਪੈਂਦੀਆਂ ਵਾ ਕੇ।
ਦਿਨ 20 ਲਊ, 25 ਲੈ ਜੂ, ਮਹੀਨਾ ਲੈ ਜੂ।
ਮੰਨ ਲਓ 25 ਦਿਨ ਲੈ ਜੂਗੀ। ਬਾਕੀ ਸ਼ੁਰੂ ਹੋ ਗਿਆ ਨਵਾਂ ਮਹੀਨਾ, ਚਲੋ ਦਿਨਾਂ ਦੀ ਗੱਲ ਹੋ ਰਹੀ ਆ।
ਹਾਂ, ਲਓ ਸੱਜਣੋ, ਮਹੀਨਾ 20 ਦਿਨ ਖੜੂਗੀ ਸੂਣ ਦੇ ਵਿੱਚ।
25 ਦਿਨ ਮੰਨੋ ਤੁਸੀਂ ਲੈ ਜੂਗੀ।
ਲੈ ਜਾਓ।
ਹਾਂਜੀ ਹਾਂਜੀ।
ਤੇ ਰੇਟ ਜੇ 25 ਦਿਨ ਰਹਿ ਗਏ ਤੇ ਰੇਟ?
ਰੇਟ ਯਾਰ 25,000 ਰੁਪਿਆ ਨਾ ਹੀ, ਫਿਰ ਵਿੱਚੋਂ ਛੋੜ ਹੀ ਹੋਊਗੀ।
25 ਦੀ ਹਾਂ ਨਾ ਹੀ, ਹੈਨਾ?
ਹਾਂਜੀ,
ਜੇ ਦਿਨ 25 ਰਹਿ ਗਏ ਤੇ ਰੋਜ਼ ਦਾ 1000 ਰੁਪਈਆ ਨਾ।
ਹਾਂਜੀ ਹਾਂਜੀ।
25,000 ਰੁਪਈਏ ਦੀ ਦੇ ਦੇਣੀ ਆ।
ਬਸ ਬਸ।
ਲਓ ਸੱਜਣੋ, ਖਰੀਦਦਾਰੀ ਕਰਿਓ, ਪਸ਼ੂ ਚੰਗੇ ਨੇ ਸਾਰੇ ਹੀ। ਨੀਲੀ ਦਾ ਬੱਚਾ ਪਾਇਆ ਝੋਟੀ ਨੇ ਸੱਜਣੋ।
ਹਾਂਜੀ, ਆਪ ਝੋਟੀ ਵੀ ਨੀਲੀ ਦੀ ਆ।
ਬਿਲਕੁਲ ਬਿਲਕੁਲ।
ਹਾਂ। ਝੋਟੀ ਵੀ ਨੀਲੀ ਦੀ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ।